ਬਾਪੂ ਜੀ ਕਹਿ ਰਹੇ ਮੋਰਚਾ ਫਤਿਹ ਹੋ ਗਿਆ।
ਬਾਤ ਹੋ ਗਿਆ।
ਕਿਵੇਂ ਹੋ ਗਿਆ?
ਤੁਹਾਡੇ ਏਕੇ ਨਾਲ, ਤੁਹਾਡੇ ਸਾਹਮਣੇ ਸਰਕਾਰ ਲੁਕਦੀ ਫਿਰਦੀ ਆ ਨਾ। ਜਿਹੜਾ ਬੁੱਢਾ ਦਰਿਆ ਇਹ ਸਾਫ਼ ਸੀ, ਜਦੋਂ ਗੰਦ ਪਾਇਆ ਤਾਂ ਇਹ ਨਾਲਾ ਬਣਾਤਾ, ਪੋਲਿਊਸ਼ਨ ਨਾਲ ਨਾਲਾ ਬਣ ਗਿਆ। ਨਹੀਂ ਦਰਿਆ ਵਗਦਾ ਸੀ, ਕਿੱਡਾ ਚੰਗਾ ਲੱਗਦਾ ਸੀ। ਆਪਾਂ ਤੁਹਾਨੂੰ ਪਤਾ ਵਿਸਾਖੀ ਵੇਲੇ ਨਹਾਉਣ ਜਾਂਦੇ ਹੁੰਦੇ ਤੇ ਲੋਹੜੀ ਵੇਲੇ ਨਹਾਉਣ ਜਾਂਦੇ ਹੁੰਦੇ, ਨਿਮਾਣੀ ਇਕਾਦਸ਼ੀ ਨੂੰ ਜਾਂਦੇ ਹੁੰਦੇ ਸੀ ਕਿ ਨਹੀਂ? ਤੇ ਕਿੰਨਾ ਸਾਫ਼ ਪਾਣੀ ਸੀ। ਹੁਣ ਤੁਸੀਂ ਕੋਲੇ ਖੜ ਜਾਓ, ਮੰਨ ਜਾਂਗੇ।
ਪ੍ਰਸ਼ਾਸਨ ਤਾਂ ਚੱਕਦਾ ਫਿਰਦਾ, ਗ੍ਰਿਫਤਾਰੀਆਂ ਹੋ ਰਹੀਆਂ, ਪਰ ਗ੍ਰਿਫਤਾਰੀਆਂ ਹੋ ਰਹੀਆਂ, ਪ੍ਰਸ਼ਾਸਨ ਚੱਕਦਾ ਫਿਰਦਾ।
ਵੇਖੋ ਤਾਂ ਸ਼ਾਮ ਨੂੰ ਸਾਰੇ ਛੱਡਣਗੇ, ਸਾਰੇ ਛੱਡਣਗੇ, ਕੋਈ ਗ੍ਰਿਫਤਾਰੀ ਕੋਲੇ ਰੱਖ ਸਕਣਗੇ
ਪੰਜਾਬ ਨੂੰ ਪੰਜਾਬ ਦਾ ਦਰਦ ਨਹੀਂ ਆ?
ਨਾ ਜੀ। ਕਾ ਮੈਨੂੰ ਤਾਂ ਨਹੀਂ ਲੱਗਦਾ। ਹਾਂ, ਭੰਡ ਪੁਣਾ ਕਰ ਲੂਗਾ।
ਪਰ ਉਹ ਤਾਂ ਕਹਿੰਦੇ ਆ, ਉਹਦੇ ਸਪੀਚਾਂ 'ਚ ਕਹਿੰਦੇ ਆ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਪੋਤਾ।
ਨਹੀਂ, ਪਿੰਡਾਂ ਦਾ ਪੁੱਤ ਨਹੀਂ ਹੈ, ਪਖੰਡੀਆਂ ਦਾ ਪੁੱਤ ਹੈ। ਕਿਸੇ ਵਕਤ ਇੱਕ ਟੀਚਰ ਦਾ ਮੁੰਡਾ ਸੀ, ਟੀਚਰ ਦਾ ਮੈਨੂੰ ਪਤਾ ਹੈ, ਤਿੰਨ ਪਲੱਸ ਟੂ ਪੜ੍ਹਿਆ, ਵਿਚਾਲੋਂ ਪੜ੍ਹਾਈ ਛੱਡੀ ਹੈ, ਇਹ ਪੱਕੀ ਗੱਲ ਹੈ। ਹਰ ਸਟੇਜਾਂ ਦੇ ਉੱਤੇ ਭੰਡਪੁਣਾ ਕਰਨ ਜਾਣਦਾ ਸੀ, ਨਕਲਾਂ ਕਰਨ ਜਾਣਦਾ ਸੀ। ਆਪਾਂ ਨੂੰ ਪੰਜਾਬੀਆਂ ਨੂੰ ਨਕਲ ਮਾਰਨ ਵਾਲਾ ਬੰਦਾ, ਨਕਲ ਕਰਨ ਵਾਲਾ ਬੰਦਾ ਚੰਗਾ ਲੱਗਦਾ। ਸਾਰਾ ਸੋਲਾਂ ਕਿਲੋਮੀਟਰ ਹੈ, ਇਹਦੀ ਸਫਾਈ ਹੈ। ਕਰੋੜਾਂ ਨੇ ਅੱਠ ਅੱਠ ਸੌ ਕਰੋੜ ਰੁਪਇਆ ਖਰਚ ਕੀਤਾ, ਕਿਤੇ ਨਜ਼ਰ ਹੈ? ਇਹਦਾ ਮਤਲਬ ਖਾ ਗਏ ਖੱਬੀ ਖਾਨ।
ਪਰ ਬੰਨ ਲਾਉਣਾ ਤਾਂ ਕਾਨੂੰਨਨ ਅਪਰਾਧ ਆ, ਉਹ ਕਹਿੰਦੇ।
ਨਾ ਕੋਈ ਅਪਰਾਧ ਨਹੀਂ, ਬੰਨ ਲਾਇਆ ਜਾ ਸਕਦਾ। ਕੀ ਤੁਸੀਂ ਇਹਦੇ ਵਿੱਚ ਜ਼ਹਿਰ ਪਾ ਕੇ ਕਿਸੇ ਬਗਾਨੇ ਘਰ 'ਚ ਸਿੱਟ ਸਕਦੇ ਹੋ? ਕੀ ਇਹ ਅਪਰਾਧ ਨਹੀਂ? ਇਹਨਾਂ ਤੇ ਪਰਚਾ ਦਰਜ ਕਰੋ, ਬੰਨ ਲਾਉਣ ਦੀ ਲੋੜ ਹੀ ਨਾ ਪਵੇ।
ਧਰਨੇ ਦੇ ਉੱਤੇ ਬੈਠਣ ਜਾ ਰਹੇ ਨੇ ਮੋਰਚੇ ਦੇ ਵਿੱਚ। ਬਾਪੂ ਬਲਕੌਰ ਸਿੰਘ ਕਹਿ ਰਹੇ ਨੇ ਮੋਰਚਾ ਫਤਿਹ ਹੋ ਗਿਆ। ਬਾਪੂ ਜੀ ਬਾਪੂ ਜੀ ਕਹਿ ਰਹੇ ਮੋਰਚਾ ਫਤਿਹ ਹੋ ਗਿਆ।
ਬਾਤ ਹੋ ਗਿਆ।
ਕਿਵੇਂ ਹੋ ਗਿਆ?
ਤੁਹਾਡੇ ਏਕੇ ਨਾਲ, ਤੁਹਾਡੇ ਸਾਹਮਣੇ ਸਰਕਾਰ ਲੁਕਦੀ ਫਿਰਦੀ ਆ ਨਾ। ਆ
ਪਰ ਪਰ ਪ੍ਰਸ਼ਾਸਨ ਤਾਂ ਚੱਕਦਾ ਫਿਰਦਾ, ਗ੍ਰਿਫਤਾਰੀਆਂ ਹੋ ਰਹੀਆਂ, ਪਰ ਗ੍ਰਿਫਤਾਰੀਆਂ ਹੋ ਰਹੀਆਂ, ਪ੍ਰਸ਼ਾਸਨ ਚੱਕਦਾ ਫਿਰਦਾ।
ਵੇਖੋ ਤਾਂ ਸ਼ਾਮ ਨੂੰ ਸਾਰੇ ਛੱਡਣਗੇ, ਸਾਰੇ ਛੱਡਣਗੇ, ਕੋਈ ਗ੍ਰਿਫਤਾਰੀ ਕੋਲੇ ਰੱਖ ਸਕਣਗੇ।
ਇਹ ਕਾਰਨ ਕੀ ਮੰਨਦੇ ਹੋ? ਜੋ ਜੋ ਹਾਲਾਤ ਬਣਾਏ ਨੇ, ਇਹਦਾ ਕੀ ਕਾਰਨ ਮੰਨਦੇ ਹੋ?
ਇਹ ਸਰਕਾਰ ਨੇ ਖੁਦ ਬਣਾਏ ਨੇ। ਲੋਕੀ ਆਪਣੇ ਕਾਲੇ ਪਾਣੀ ਦੀ ਗੱਲ ਕਰਦੇ ਆ। ਇੱਕ ਮਿੰਟ, ਇੱਕ ਕੋਈ ਨਹੀਂ ਬਣਾਏ, ਕੋਈ ਨਹੀਂ, ਕੋਈ ਨਹੀਂ, ਖੜ ਜਾ।
ਉਹ ਕੋਈ ਨਹੀਂ, ਕੋਈ ਨਹੀਂ, ਖੜ ਜਾਣ ਦੋ, ਖੜ ਜਾਣ।
ਇਹ ਸਰਕਾਰਾਂ ਨੇ ਬਣਾਏ ਆ। ਦਰਿਆ ਸਾਫ਼ ਹੋਣਾ ਚਾਹੀਦਾ। ਸਾਰਾ ਸੋਲਾਂ ਕਿਲੋਮੀਟਰ ਹੈ, ਇਹਦੀ ਸਫਾਈ ਹੈ। ਕਰੋੜਾਂ ਨੇ ਅੱਠ ਅੱਠ ਸੌ ਕਰੋੜ ਰੁਪਇਆ ਖਰਚ ਕੀਤਾ, ਕਿਤੇ ਨਜ਼ਰ ਹੈ? ਇਹਦਾ ਮਤਲਬ ਖਾ ਗਏ ਖੱਬੀ ਖਾਨ, ਵੱਡੀਆਂ ਪਰਸਨੈਲਿਟੀਆਂ ਵਾਲੇ ਪੋਲੀਟੀਸ਼ੀਅਨ ਤੇ ਬਿਊਰੋਕਰੈਟ ਖਾ ਗਏ।
ਇੱਕ ਇੱਕ ਕਿਹਾ ਜਾਂਦਾ ਹੈ ਪ੍ਰਵਾਸੀਆਂ ਦੇ ਕਰਕੇ ਹੋਇਆ, ਪ੍ਰਵਾਸੀ ਇੱਧਰ ਆਏ।
ਖਾ ਗਏ। ਪ੍ਰਵਾਸੀਆਂ ਨੇ, ਇਹ ਪ੍ਰਵਾਸੀ ਦਾ ਮਜ਼ਦੂਰ ਨੇ, ਪ੍ਰਵਾਸੀ ਦਾ ਕੋਈ ਸਮੱਸਿਆ ਨਹੀਂ ਇਹਨਾਂ ਵਾਸਤੇ। ਪੰਜਾਬ ਨੇ ਕਦੇ ਕਿਸੇ ਨੂੰ ਸਮੱਸਿਆ ਮੰਨਿਆ ਪ੍ਰਵਾਸੀ ਨੂੰ? ਕਿਰਤ ਕਰਦੇ ਆ, ਖਾਂਦੇ ਆ।
ਪਰ ਪਰ ਡਾਈਂਗ ਇੰਡਸਟਰੀ ਵਾਲੇ ਕਹਿੰਦੇ ਅਸੀਂ ਇੱਕ ਲੱਖ ਬੰਦਾ ਲਿਆ ਕੇ ਖੜਾ ਕਰ
ਡਾਈਂਗ ਇੰਡਸਟਰੀ ਵਾਲੇ ਕਹਿੰਦੇ ਕਿ ਅਸੀਂ ਨਹੀਂ ਕਰ ਰਹੇ, ਇਹ ਦੋਧੀ ਕਰ ਰਹੇ ਨੇ।
ਨਹੀਂ ਨਹੀਂ, ਝੂਠ ਮਾਰਦੇ ਆ।
ਦਾਂਗੇ।
ਡਾਈਂਗ ਇੰਡਸਟਰੀ ਦਾ ਆਪਣੇ ਕੈਮੀਕਲ ਨੇ, ਇਲੈਕਟ੍ਰੋਪਲੇਟਿੰਗ ਦੇ ਆਪਣੇ ਕੈਮੀਕਲ ਨੇ। ਉਹਦੀ ਜਿਹੜੀ ਪੜਤਾਲ ਹੈ, ਉਹਦੀ ਜਿਹੜੀ ਆਪਾਂ ਜਿਹਨੂੰ ਕਿ ਟੈਸਟ ਕਰਦੇ ਆ, ਉਹ ਦੱਸਦੇ ਆ ਵੀ ਕਿਹੜਾ ਕਿਹੜਾ ਤੱਤ ਹੈ ਇਹਦੇ ਵਿੱਚ, ਹੀਲੀਅਮ ਕਿੰਨਾ ਹੈ, ਥੀਲੀਅਮ ਕਿੰਨਾ ਹੈ, ਕਾਰਬਨ ਕਿੰਨਾ ਹੈ, ਹਾਈਡਰੋਜਨ ਕਿੰਨੀ ਹੈ, ਆਕਸਾਈਡ ਕਿੰਨਾ, ਸਾਰਾ ਪਤਾ ਉਹਦੇ ਵਿੱਚ।
ਬਾਪੂ ਜੀ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ, ਅੱਜ ਲੋਕ ਸੜਕਾਂ ਤੇ ਉਤਰੇ ਨੇ, ਕੀ ਗੱਲ ਢਾਈ ਸਾਲਾਂ 'ਚ ਜਿਹੜੀ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਆ, ਬਦਲਾਅ ਆਇਆ, ਢਾਈ ਸਾਲ ਤੋਂ ਉੱਪਰ ਹੋ ਗਏ ਹੋਣੇ ਜੀ, ਕਿਉਂ ਨਹੀਂ ਇਹਨਾਂ ਨੇ ਹੱਲ ਕੀਤਾ ਮਸਲਾ?
ਹਾਂ ਹਾਂ ਹਾਂ, ਹੋ ਗਏ ਹੋ ਗਏ ਹੋ ਗਏ।
ਕੋਈ ਮਤਾ ਕਿਉਂ ਨਹੀਂ ਪਾਇਆ?
ਨਹੀਂ ਕਰਦੇ ਕਿਉਂਕਿ ਇਹ ਅਯਾਸ਼ੀ ਚ ਪੈ ਗਏ ਨਾ। ਇਹ ਇਹ ਘੜੇ ਦੇ ਵਿੱਚ ਪਾਣੀ ਦਾ ਪਾਣਾ ਚਾਹੀਦਾ ਸੀ ਸੇਰ, ਤੁਸੀਂ ਪਾਤਾ ਕੁਇੰਟਲ। ਇਹ ਤਾਂ ਜਿਵੇਂ ਕਹਿੰਦੇ ਹੱਫੜ ਗਏ।
ਕੀ ਮੁੱਖ ਮੰਤਰੀ ਪੰਜਾਬ ਨੂੰ ਪੰਜਾਬ ਦਾ ਦਰਦ ਨਹੀਂ ਆ?
ਨਾ ਜੀ ਕਾ ਮੈਨੂੰ ਤਾਂ ਨਹੀਂ ਲੱਗਦਾ। ਹਾਂ, ਭੰਡਪੁਣਾ ਕਰ ਲੂਗਾ।
ਪਰ ਉਹ ਤਾਂ ਕਹਿੰਦੇ ਆ ਉਹਦੇ ਸਪੀਚਾਂ 'ਚ ਕਹਿੰਦੇ ਆ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤ ਆ।
ਉਹ ਤਾਂ ਕਹਿੰਦੇ ਮੈਂ ਪਿੰਡਾਂ ਦਾ ਪੁੱਤ ਹਾਂ, ਪਿੰਡਾਂ ਦਾ ਪੁੱਤ ਹਾਂ।
ਨਹੀਂ, ਪਿੰਡਾਂ ਦਾ ਪੁੱਤ ਨਹੀਂ ਹੈ, ਪਖੰਡੀਆਂ ਦਾ ਪੁੱਤ ਹੈ।
ਨਹੀਂ, ਹੁਣ ਤਾਂ ਹੁਣ ਤਾਂ ਜਿਹੜਾ ਮੁੱਖ ਮੰਤਰੀ ਬਣਿਆ, ਆਮ ਘਰ ਦਾ ਮੁੰਡਾ ਬਣਿਆ ਮਹਿੰਦਰ ਸਿੰਘ ਦਾ ਕਿਉਂਕਿ ਪਹਿਲਾਂ ਤਾਂ ਪਹਿਲਾਂ ਤਾਂ ਪਰਿਵਾਰਵਾਦ ਵਿੱਚ ਰਾਜਨੀਤੀ ਸੀਗੀ।
ਪਿੰਡਾਂ ਦਾ ਪੁੱਤ ਹੋਵੇ ਤਾਂ ਧੰਨ ਭਾਗ। ਹਾਂ, ਨਹੀਂ ਬੇਸ਼ੱਕ ਆਮ ਹੈ, ਹੁਣ ਖਾਸ ਹੋ ਗਿਆ। ਬਾਈ ਲੈ, ਕਿਸੇ ਵਕਤ ਇੱਕ ਟੀਚਰ ਦਾ ਮੁੰਡਾ ਸੀ, ਟੀਚਰ ਦਾ ਮੈਨੂੰ ਪਤਾ ਹੈ, ਤਿੰਨ ਪਲੱਸ ਟੂ ਪੜ੍ਹਿਆ, ਵਿਚਾਲੋਂ ਪੜ੍ਹਾਈ ਛੱਡੀ ਹੈ, ਇਹ ਪੱਕੀ ਗੱਲ ਹੈ। ਹਰ ਸਟੇਜਾਂ ਦੇ ਉੱਤੇ ਭੰਡਪੁਣਾ ਕਰਨ ਜਾਣਦਾ ਸੀ, ਨਕਲਾਂ ਕਰਨ ਜਾਣਦਾ ਸੀ। ਆਪਾਂ ਨੂੰ ਪੰਜਾਬੀਆਂ ਨੂੰ ਨਕਲ ਮਾਰਨ ਵਾਲਾ ਬੰਦਾ, ਨਕਲ ਕਰਨ ਵਾਲਾ ਬੰਦਾ ਚੰਗਾ ਲੱਗਦਾ।
ਸਰਕਾਰ ਤੋਂ ਪਹਿਲਾਂ ਬਲੀਪੁਰ ਪਿੰਡ ਜਿੱਥੇ ਬੁੱਢੇ ਬੁੱਢਾ ਨਾਲਾ ਸਤਲੁਜ ਪੈਂਦਾ, ਉੱਥੇ
ਹਾਂ
ਉਹ ਬੁੱਢਾ ਨਾਲਾ
ਆਉਂਦੇ ਰਹੇ ਨੇ, ਅੱਜ ਕਿਉਂ
ਹਾਂ,
ਨਾ ਕਹੋ, ਬੁੱਢਾ
ਨਹੀਂ ਦਿਖਦਾ?
ਬੁੱਢਾ ਦਰਿਆ, ਇੱਕ ਬੁੱਢਾ ਦਰਿਆ ਜਿੱਥੇ ਕਿਤੇ ਜਿਹੜਾ ਬੁੱਢਾ ਦਰਿਆ
ਦਰਿਆ ਇਹ।
ਇਹ ਨਾਲਾ ਨਾਲ ਵਜਣ ਲੱਗ ਗਿਆ ਹੁਣ ਜਦੋਂ ਗੰਦਾ।
ਇਹ ਸਾਫ਼ ਸੀ, ਜਦੋਂ ਗੰਦ ਪਾਇਆ ਤਾਂ ਇਹ ਨਾਲਾ ਬਣਾਤਾ, ਪੋਲਿਊਸ਼ਨ ਨਾਲ ਨਾਲਾ ਬਣ ਗਿਆ। ਨਹੀਂ ਦਰਿਆ ਵਗਦਾ ਸੀ, ਕਿੱਡਾ ਚੰਗਾ ਲੱਗਦਾ ਸੀ। ਆਪਾਂ ਤੁਹਾਨੂੰ ਪਤਾ ਵਿਸਾਖੀ ਵੇਲੇ ਨਹਾਉਣ ਜਾਂਦੇ ਹੁੰਦੇ ਤੇ ਲੋਹੜੀ ਵੇਲੇ ਨਹਾਉਣ ਜਾਂਦੇ ਹੁੰਦੇ, ਨਮਾਣੀ ਇਕਾਦਸ਼ੀ ਨੂੰ ਜਾਂਦੇ ਹੁੰਦੇ ਸੀ ਕਿ ਨਹੀਂ? ਤੇ ਕਿੰਨਾ ਸਾਫ਼ ਪਾਣੀ ਸੀ। ਹੁਣ ਤੁਸੀਂ ਕੋਲੇ ਖੜ ਜਾਓ, ਮੰਨ ਜਾਂਗੇ?
ਤੁਸੀਂ ਪਾਣੀ ਨੂੰ ਨਹੀਂ ਪੀ ਸਕਦੇ, ਇੰਨਾ ਜ਼ਹਿਰੀਲਾ
ਹਾਂ
ਬਾਪੂ ਜੀ
ਪਾਣੀ।
ਹਾਂਜੀ,
ਇਹਦਾ ਕਾਰਨ ਕੀ ਆ?
ਬੰਨ ਮੋਰ ਤੋਂ ਰੋਕਣ ਜਾ ਰਹੀ ਆ।
ਸਾਡੀਆਂ ਜਿਹੜੀਆਂ ਇੰਡਸਟਰੀ ਆ ਨਾ, ਉਹਨਾਂ ਦਾ ਇਹ ਜ਼ਿਆਦਾ ਪੋਲਿਊਸ਼ਨ ਹੈ। ਤੁਸੀਂ ਕਹੋ ਜੀ ਇੰਡਸਟਰੀ ਤਾਂ ਸਾਰੇ ਆ, ਦੇਖੋ ਜਰਮਨ 'ਚ ਇੰਡਸਟਰੀ ਹੈ ਨਾ, ਉੱਥੇ ਦਰਿਆ ਪੋਲਿਊਸ਼ਨ ਕਿਉਂ ਨਹੀਂ? ਇੰਗਲੈਂਡ ਦੇ ਵਿੱਚ ਦਰਿਆ ਥੇਮਸ ਵਗਦਾ ਹੈ, ਉਹ ਪੋਲਿਊਟ ਕਿਉਂ ਨਹੀਂ? ਇਟਲੀ 'ਚ ਦਰਿਆ ਵਗਦਾ, ਰੂਸ 'ਚ ਵਗਦਾ, ਚੀਨ 'ਚ ਵਗਦਾ, ਜਾਪਾਨ 'ਚ ਵਗਦਾ, ਅਮਰੀਕਾ 'ਚ ਵਗਦਾ, ਅਰਬ 'ਚ ਵਗਦਾ, ਉਹ ਦਰਿਆ ਸਾਫ਼ ਨੇ ਤੇ ਇਹ ਦਰਿਆ ਕਿਵੇਂ ਪੋਲਿਊਟ ਹੈ? ਕਿਹਨੇ ਕੀਤਾ? ਕਿ ਜਰਮਨ ਨੇ ਉੱਤੋਂ ਪਾਣੀ ਪਾਤਾ? ਇਹਦਾ ਮਤਲਬ ਅਸੀਂ ਪਾਇਆ। ਹੁਣ ਤੁਸੀਂ ਜਾਓ, ਜੀਪ ਤੇ ਬੈਠੋ, ਕੈਮਰਾ ਲਓ, ਸਾਰੇ ਮੁੰਡੇ ਮੇਰੇ ਨਾਲ ਚੱਲੋ, ਤੁਹਾਨੂੰ ਪਾਣੀ ਦੀਆਂ ਧਾਰਾਂ ਨਜ਼ਰ ਆਉਣਗੀਆਂ ਵੀ ਆਹ ਇੰਡਸਟਰੀ ਤੋਂ ਬਾਹਰ ਡਿੱਗ ਰਿਹਾ ਕਿ ਨਹੀਂ। ਨਹੀਂ ਡਿੱਗਣਾ ਦੱਸ ਦਿਓ।
ਬਾਪੂ ਜੀ, ਕੀ ਲੱਗਦਾ ਜਿਹੜੀ ਪੰਜਾਬੀਆਂ ਦੀ ਗਿਣਤੀ ਕਹਿੰਦੇ ਬਹੁਤ ਘੱਟ ਹੈ, ਪ੍ਰਵਾਸੀਆਂ ਨੇ ਹਜ਼ਾਰਾਂ 'ਚ ਇਕੱਠ ਕੀਤਾ ਹੋਇਆ ਹੈ, ਕਿਉਂ ਪੰਜਾਬੀਆਂ ਵਿੱਚ ਏਕਾ ਕਿਉਂ ਨਹੀਂ?
ਨਹੀਂ ਗੱਲ ਸੁਣ ਬੇਟਾ, ਆਇਆ ਨਹੀਂ ਪਤਾ ਗੱਲ ਇਹ ਤਾਂ ਤੁਹਾਡਾ ਆ ਇੱਕ ਹੈ, ਆ ਤੁਹਾਡਾ ਇੱਕ ਹੈ, ਆ ਹਾਂ,
ਪੰਜਾਬੀਆਂ
ਆਹ
ਕਿਹੜਾ ਇੱਕ
ਯਾਨੀ ਕੱਟ ਜ਼ਿਆਦਾ ਕਰਨਾ।
ਜੋ ਅੱਜ ਡਿਟੇਨ ਕੀਤਾ ਜਾ ਰਿਹਾ ਸਰਕਾਰ ਦਾ, ਉਹ ਨਜ਼ਰੀਆ ਕਿਸ ਤਰੀਕੇ ਦੇ
ਹਾਂ, ਉਹ ਬਹੁਤ ਗਲਤ ਹੈ। ਵੇਖੋ, ਲੋਕ ਰਾਜ 'ਚ ਤੁਸੀਂ ਕਿਸੇ ਨੂੰ ਡਿਟੇਨ ਨਹੀਂ ਕਰ ਸਕਦੇ।
ਹੂੰ
ਕਿਉਂ ਨਾ ਤਾਂ ਵੇਖੋ ਬੰਦਾ ਬੋਲ ਰਹੇ ਆ, ਇਹਦੇ ਨਾਲੋਂ ਅਮਨ ਚੈਨ ਦਾ ਤੇ ਸ਼ਾਂਤ ਇਕੱਠ ਕਿਹੜਾ ਹੈ?
ਹੂੰ ਹੂੰ ਹੂੰ
ਕੋਈ ਬੰਦਾ ਉੱਚਾ ਬੋਲ ਰਿਹਾ? ਮੈਂ ਤਾਂ ਬੋਲੀ ਜਾਂਦਾ, ਕੋਈ ਹੋਰ ਦੱਸੋ ਕੋਈ ਬੋਲਿਆ ਤਾਂ।
ਸਰਕਾਰ ਕਹਿੰਦੀ ਅਸੀਂ ਬੰਨ ਮਾਰਨ ਨਹੀਂ ਦੇਣਾ।
ਨਹੀਂ ਨਹੀਂ, ਵੱਜਣਾ ਹੈ, ਵੱਜੂਗੀ, ਵੱਜੂਗਾ ਬੰਦ।
ਹਾਂਜੀ ਹਾਂਜੀ ਸਰ ਜੀ ਆ ਗਿਆ।
ਮੈਂ ਪ੍ਰਸ਼ਾਦਾ ਲੈਣ ਚੱਲਿਆ, ਉੱਥੇ ਲੈ ਕੇ ਆਊਂਗਾ ਗੱਡੀ।
ਓਕੇ ਓਕੇ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਸ ਕਰਕੇ ਦੂਜੀ ਕੋਈ ਸਮੱਸਿਆ ਨਹੀਂ। ਪੰਜਾਬ ਦਾ ਹਰੇਕ ਬੰਦਾ ਹਰੇਕ ਬੰਦੇ ਨੂੰ ਅੰਨ ਦਿੰਦਾ ਹੈ, ਭਾਵੇਂ ਪ੍ਰਵਾਸੀ ਹੋਵੇ ਭਾਵੇਂ ਵਿਦੇਸ਼ੀ ਹੋਵੇ, ਠੀਕ ਹੈ।
ਹੂੰ ਹੂੰ ਹੂੰ
ਇਹ ਬਕਵਾਸ ਮਾਰਦੇ ਨੇ ਆਪਣੀਆਂ ਸਰਕਾਰਾਂ, ਝੂਠ ਮਾਰਦੇ ਨੇ।
ਹੂੰ ਹੂੰ ਉਧਰਲੇ ਪਾਸੇ ਡਾਈਂਗ ਇੰਡਸਟਰੀ ਕਹਿੰਦੀ ਕਿ ਸਾਡਾ ਇੱਕ ਲੱਖ ਬੰਦਾ ਆ ਜਾਣਾ ਜੇ ਤੁਸੀਂ ਬੰਨ।
ਮੈਨੂੰ ਸ਼ਬਦ ਬਕਵਾਸ ਕਹਿਣਾ ਪਿਆ। ਨਹੀਂ, ਕਿਹੜਾ ਬੰਦਾ ਤੁਸੀਂ ਜੰਮਿਆ? ਮਜ਼ਦੂਰ ਆ ਵਿਚਾਰਾ, ਮਜ਼ਦੂਰ ਮਜ਼ਦੂਰ ਨੂੰ ਉਹ ਇੱਥੇ ਲੈ ਕੇ ਆ ਗਏ। ਤੇ ਜੇ ਉਹ ਇੱਕ ਲੱਖ ਲਿਆਏ ਤੇ ਪੰਜਾਬ ਤੋਂ ਜੇ ਇਹ ਦਸ ਲੱਖ ਲਿਆਏ ਫੇਰ ਆ ਜਾਣਗੇ, ਫੇਰ ਕੀ ਕਰੋਗੇ?
ਪੰਜਾਬ ਕਹਿੰਦਾ ਹਰਿਆਣਾ, ਹਿਮਾਚਲ, ਹਰਿਆਣਾ, ਰਾਜਸਥਾਨ ਸਾਰਾ।
ਸਰਕਾਰ ਪੈਦਾ ਕਰ ਰਹੀ ਹੈ ਜੀ।
ਹਾਂਜੀ।